ਗੁਰਦਾਸਪੁਰ–ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਸਥਿਤ ਬਬਰੀ ਨਾਕੇ ਦੇ ਨੇੜੇ ਚਾਏ ਚੂਰੀ ਰੈਸਟੋਰੈਂਟ ਦੇ ਮਾਲਕ ਵੱਲੋਂ ਖੁਦ ਨੂੰ ਗੋਲੀ ਮਾਰ ਲੈਣ ਦਾ ਗੰਭੀਰ ਮਾਮਲਾ ਸਾਹਮਣੇ ਆਇਆ ਹੈ। ਘਟਨਾ ਦੇਰ ਰਾਤ ਦੀ ਦੱਸੀ ਜਾ ਰਹੀ ਹੈ, ਜਦੋਂ ਰੈਸਟੋਰੈਂਟ ਅੰਦਰ ਹੀ ਨੌਜਵਾਨ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ। ਗੋਲੀ ਚੱਲਣ ਦੀ ਸੂਚਨਾ ਮਿਲਦੇ ਹੀ ਪੁਲਿਸ ਦੇ ਸੀਨੀਅਰ ਅਧਿਕਾਰੀ ਤੁਰੰਤ ਮੌਕੇ ਤੇ ਪਹੁੰਚ ਗਏ। ਮੌਕੇ ਤੇ ਡੀਐਸਪੀ ਸਿਟੀ ਅਤੇ ਥਾਣਾ ਸਦਰ ਦੇ ਐਸਐਚਓ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ। ਪੁਲਿਸ ਵੱਲੋਂ ਜ਼ਖਮੀ ਨੌਜਵਾਨ ਨੂੰ ਤੁਰੰਤ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਹਸਪਤਾਲ ਵਿੱਚ ਮੌਜੂਦ ਡਾਕਟਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਨੌਜਵਾਨ ਦੀ ਹਾਲਤ ਗੰਭੀਰ ਬਣੀ ਹੋਈ ਹੈ ਅਤੇ ਉਸ ਦਾ ਇਲਾਜ ਲਗਾਤਾਰ ਜਾਰੀ ਹੈ। ਇਸ ਮਾਮਲੇ ਬਾਰੇ ਗੱਲਬਾਤ ਕਰਦਿਆਂ ਡੀਐਸਪੀ ਸਿਟੀ ਨੇ ਕਿਹਾ ਕਿ ਉਹਨਾਂ ਨੂੰ ਗੋਲੀ ਚੱਲਣ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਤੁਰੰਤ ਮੌਕੇ ਤੇ ਪਹੁੰਚੀ ਅਤੇ ਜ਼ਖਮੀ ਨੌਜਵਾਨ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਘਟਨਾ ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ।
ਐਮਰਜੈਂਸੀ ਵਿੱਚ ਇੱਕ ਪੇਸ਼ੈਂਟ ਆਇਆ ਸੀ, ਗਨ ਸ਼ਾਟ ਸੈਲਫ ਅਸੈਸੀਨੇਟਿਡ ਆ ਔਰ ਪੇਸ਼ੈਂਟ ਅਨਕੌਂਸ਼ੀਅਸ ਆ। ਕਰੰਟਲੀ ਟ੍ਰੀਟਮੈਂਟ ਚੱਲਦਾ ਪਿਆ ਇਹਨਾਂ ਦਾ ਔਰ ਸਾਡੀ ਪੂਰੀ ਟੀਮ ਇੱਥੇ ਦੇਖ ਰਹੀ ਹੈ ਇਹਨਾਂ ਨੂੰ। ਡਾਕਟਰ ਫਿਆਜ਼ ਨੇ ਨਾਲ, ਉਹਨਾਂ ਨੇ ਪੇਸ਼ੈਂਟ ਐਗਜ਼ਾਮਿਨ ਕੀਤਾ ਵਾ ਔਰ ਬੁਲੇਟਸ ਹਲੇ ਅੰਦਰ ਹੀ ਆ। ਔਰ ਉਸ ਤੋਂ ਬਾਅਦ ਹੁਣ ਆਪਾਂ ਇੱਕ ਇਹਨਾਂ ਦੀ ਕਰਵਾ ਰਹੇ ਹਾਂ, ਚੈਸਟ ਦੀ ਸਕੈਨ ਕਰਵਾ ਰਹੇ ਹਾਂ ਔਰ ਉਸ ਤੋਂ ਬਾਅਦ ਦੇਖਦੇ ਹਾਂ ਫਰਦਰ। ਇੱਕ ਹੀ ਬੁਲੇਟ ਆ, ਐਂਟਰੀ ਵੂੰਡ ਇੱਕ ਹੀ ਹੈ, ਐਗਜ਼ਿਟ ਨਹੀਂ ਹੈਗਾ ਹਲੇ। ਨਹੀਂ, ਕੰਡੀਸ਼ਨ ਜਿਹੜੀ ਆ ਉਹ ਹਲੇ ਕ੍ਰਿਟੀਕਲ ਇਹਨਾਂ ਦੀ, ਆਊਟ ਆਫ ਡੇਂਜਰ ਨਹੀਂ ਹੈਗਾ।
ਅਹ ਹੁਣੇ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਵੀ ਕਿਸੇ ਰੈਸਟੋਰੈਂਟ ਤੇ ਗੋਲੀ ਚੱਲੀ ਆ, ਤੇ ਮੈਂ ਤੇ ਅਲੋਂਗ ਵਿਦ ਮੇਰੀ ਐਸਐਚਓ ਸਦਰ ਅਸੀਂ ਉੱਥੇ ਚਾਏ ਚੋਰੀ ਰੈਸਟੋਰੈਂਟ ਤੇ ਪਹੁੰਚੇ। ਉੱਥੇ ਸਾਨੂੰ ਪਤਾ ਲੱਗਾ ਕਿ ਉਹਨਾਂ ਦੇ ਮਾਲਕ ਜਿਹੜਾ ਮਨਪ੍ਰੀਤ ਨੇ, ਉਹਨੇ ਖੁਦ ਹੀ ਆਪਣੇ ਗੋਲੀ 'ਚ ਉਹ ਆਪਣੇ ਉਹਨੂੰ ਮਾਰ ਲਈ ਆ ਤੇ ਉਹ ਐਬਰੋਲ ਹਸਪੀਟਲ ਦਾਖਲ ਆ। ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਮੈਟਰ ਕੀ ਹੈ। ਦੇਖਦੇ ਹਾਂ, ਵੈਰੀਫਾਈ ਕਰਦੇ ਹਾਂ ਵੀ ਕੀ ਹੋ ਰਿਹਾ ਕੀ। ਅੱਜ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਇਹ ਜਿਹੜੀ ਗੋਲੀ ਐਕਸੀਡੈਂਟਲੀ ਚੱਲੀ ਆ ਕਿ ਜਾਣਬੁੱਝ ਕੇ ਚੱਲੀ ਆ, ਵੈਰੀਫਾਈ ਕਰਨ ਤੋਂ ਬਾਅਦ ਦੱਸ।
Star News Punjabi TV ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.